ਮੇਰੀ ਗੱਲ ਸੁਣੋ ਮੰਮੀ, ਹੌਲੀ ਬੋਲੋ, ਕੀ ਕਹੀ ਜਾਣ ਡਏ ਹੋ? ਕੀ ਬੋਲੀ ਜਾਂਦੇ ਪਏ ਹੋ?
ਨਹੀਂ, ਉਹ ਤੇ ਨਸ਼ਈ ਵੀ ਹੈਗਾ ਈ।
ਉਹ ਹੌਲੀ ਚੁੱਪ ਕਰ ਜਾਓ, ਕਿਸੇ ਨੇ ਸੁਣ ਲਿਆ ਤੇ ਹੋਰ ਸਿਆਪਾ ਸਾਡੇ ਗਲ ਪਾਓਗੇ।
ਸੁਣ ਕੀ ਲਿਆ?
ਮੰਜੂ, ਗੋਲਡੀ ਚਲਾ ਗਿਆ ਕੰਮ ਤੇ?
ਨਹੀਂ ਨਹੀਂ, ਹਜੇ ਤੇ ਨਹੀਂ ਗਿਆ।
ਹਾਂਜੀ ਹਾਂਜੀ, ਹਲੇ ਇੱਥੇ ਹੀ ਆ, ਦੱਸੋ।
ਹੋ ਗਿਆ ਤਿਆਰ ਜਾਣ ਵਾਸਤੇ ਆਫਿਸ?
ਹੋ ਗਿਆ, ਬਸ ਸ਼ੂਜ਼ ਪਾਉਣ ਲੱਗਾ, ਮੈਂ ਕਿਹਾ ਪਹਿਲਾਂ ਗੱਲ ਸੁਣ।
ਹਾਂ ਗੋਲਡੀ, ਉਹ ਕੀ ਗੱਲ, ਤੂੰ ਐਤਕੀ ਪੁੱਤਰ ਪੈਸੇ ਨਹੀਂ ਦਿੱਤੇ ਹਜੇ ਤੱਕ ਘਰ ਦੇ ਖਰਚੇ ਦੇ?
ਉਹ ਧਿਆਨ ਚ ਨਿਕਲ ਗਈ ਸੀ ਗੱਲ।
ਹਾਂ ਵੇਖਿਆ, ਹੁਣ ਤੇ ਤੇ ਪਹਿਲੇ ਤੇ ਤੈਨੂੰ ਤਰੀਕ ਬੜੀ ਯਾਦ ਹੁੰਦੀ ਸੀ, ਬਿਨਾਂ ਕਹੇ ਪੈਸੇ ਫੜਾ ਦਿੰਦਾ, ਹੁਣ ਤੈਨੂੰ ਤਰੀਕ ਹੀ ਭੁੱਲਣ ਲੱਗ ਪਈ ਏ। ਭਰਾਵਾ, ਅਜੇ ਹੁਣੇ ਹੀ ਤਰੀਕਾਂ ਭੁੱਲਣ ਲੱਗ ਪਈ ਆ ਤੁਹਾਨੂੰ, ਤੇ ਜੇ ਅੱਗੇ ਅੱਗੇ ਕੀ ਹੋਣਾ ਏ।
ਆ ਲਓ, ਦਸ ਕੁ ਹਜ਼ਾਰ ਰੁਪਈਆ ਰੱਖ ਲਓ।
ਗੋਲਡੀ, ਦਸ ਹਜ਼ਾਰ ਨੂੰ ਮੈਂ ਕੀ ਕਰਾਂਗੀ?
ਉਹ ਮੈਂ ਨਾ ਥੋੜਾ ਦਫ਼ਤਰ ਵੀ ਪੈਸੇ ਚਾਹੀਦੇ ਸੀਗੇ, ਤੇ ਕੋਈ ਨਹੀਂ, ਆ ਰੱਖੋ, ਇੱਕ ਦੋ ਦਿਨਾਂ ਤੱਕ ਫੇਰ ਹੋਰ ਦੇ ਦੇਣਾ।
ਨਾ ਗੋਲਡੀ, ਵੇਖ ਮੇਰੀ ਗੱਲ ਸੁਣ ਗੋਲਡੀ, ਦੇਖ ਸਾਰੇ ਘਰ ਦੀ ਜ਼ਿੰਮੇਵਾਰੀ ਤੇਰੇ ਸਿਰ ਤੇ ਆ ਪੁੱਤਰ, ਤੇ ਮੈਂ ਕਿਹਦੇ ਕੋਲ ਪੈਸੇ? ਮੰਜੂ, ਤੇਰੇ ਕੋਲ ਹੈਗੇ ਨਹੀਂ?
ਮੇਰੇ ਕੋਲ ਕਿੱਥੋਂ ਆਣੇ?
ਉਹ ਮੈਨੂੰ ਪਤਾ ਵਾ, ਤੁਸੀਂ ਫਿਕਰ ਨਾ ਕਰੋ, ਜੋ ਘਰ ਦਾ ਖਰਚਾ ਹੈ ਉਸੇ ਤਰ੍ਹਾਂ ਹੀ ਹੋਊਗਾ, ਜਿਹੜਾ ਮੇਨ ਮੇਨ ਆ ਉਹ ਕਰ ਲਓ, ਮੈਂ ਕੱਲ ਪਰਸੋਂ ਤੁਹਾਨੂੰ ਹੋਰ ਫੜਾ ਦਿੰਦਾ।
ਕਾਕੇ ਦੇ ਰਾਸ਼ਨ ਵੀ ਨਹੀਂ ਆਣਾ ਦਸ ਹਜ਼ਾਰ ਦਾ। ਉਹਦੇ ਰਾਸ਼ਨ ਦੀ ਵੀ ਇੰਨੀ ਸਲਿੱਪ ਬਣੀ ਪਈ ਏ, ਇਸ਼ਕਾ ਦੀ ਸਕੂਲ ਦੀ ਫੀਸ ਜਾਣੀ ਏ, ਤੇ ਇਸ਼ਕਾ ਦੀ ਬੱਸ ਵਾਲਾ ਵੀ ਪੈਸੇ ਪਿਆ ਮੰਗਦਾ ਸੀ, ਸਾਰਾ ਦੁੱਧ ਵਾਲਾ ਪੈ ਪਿਆ ਮੰਗਦਾ।
ਮੈਨੂੰ ਪਤਾ ਵਾ ਨਹੀਂ ਆਉਣਾ।
ਮੈਂ ਦਸ ਹਜ਼ਾਰ ਕਿਹਨੂੰ ਕਿਹਨੂੰ ਦਿਆਂਗੀ?
ਭਾਬੀ, ਤੁਸੀਂ ਹਰ ਵਾਰੀ ਐਡੀ ਲਿਸਟ ਗਿਣਾ ਦਿੰਦੇ ਜੇ, ਮੈਨੂੰ ਪਤਾ ਵਾ ਸਾਰੀ ਗੱਲ ਦਾ।
ਤੂੰ
ਤੁਸੀਂ ਆਹ ਕਰੋ, ਮੈਂ ਕੱਲ ਪਰਸੋਂ ਤੁਹਾਨੂੰ ਹੋਰ ਫੜਾ ਦਿੰਦਾ, ਮੈਂ ਅੱਜ ਪੇਮੈਂਟ ਕਿਸੇ ਨੂੰ ਦੇਣੀ ਵਾ।
ਤੂੰ ਮੇਰੀ ਗੱਲ ਸੁਣ, ਤੂੰ ਜਿੱਥੇ ਪੇਮੈਂਟ ਦੇਣੀ ਆ ਨਾ, ਤੂੰ ਆ ਦਸ ਵੀ ਉਹਨੂੰ ਦੇ ਲੈ ਵਿੱਚ, ਸਾਨੂੰ ਤੂੰ ਦੋ ਦਿਨ ਖਲੋ ਕੇ ਦੇ ਦੀ।
ਚਲੂੰਗਾ। ਆ ਮੰਮੀ, ਤੁਸੀਂ ਫੜ ਲਓ, ਠੀਕ ਹੈ, ਜੇ ਮੰਗਣਗੇ ਦੇ ਦਿਓ।
ਹੋਰ ਕੀ? ਮੰਮੀ ਮੰਮੀ ਘਰ ਦਾ ਖਰਚਾ ਥੋੜਾ ਕਰਦੀ ਆ।
ਉਹ ਜੇ ਤੁਹਾਨੂੰ ਫੜਾਉਣ ਡਿਆ, ਤੁਸੀਂ ਫੜਨ ਨਹੀਂ ਡੇ, ਕੀ ਕਰਨ ਡੇ?
ਤੇ ਮੈਂ ਕਾਕੇ ਦਸ ਹਜ਼ਾਰ ਨੂੰ ਦੱਸ ਕੀ ਕਰਾਂ ਮੈਂ, ਤੂੰ ਦੱਸ।
ਭਾਬੀ, ਗੱਲ ਸਮਝੋ, ਜਿਹੜਾ ਮੇਨ ਮੇਨ ਘਰੇ ਕੋਈ ਮੰਗਣ ਆ ਜਾਊਗਾ ਉਹਨੂੰ ਫੜਾ ਦਿਓ, ਮੈਂ ਕੱਲ ਪਰਸੋਂ ਪੈਸੇ ਹੋਰ ਫੜਾ ਦਿੰਦਾ, ਮੈਨੂੰ ਪਤਾ ਜਿੰਨੇ ਪੈਸੇ ਚਾਹੀਦੇ ਆ।
ਗੋਲਡੀ, ਗੁੱਸਾ ਨਾ ਕਰੀ, ਪੰਜਾਹ ਹਜ਼ਾਰ ਦਾ ਤੂੰ ਕੁੱਤਾ ਲੈ ਆਂਦਾ ਵਾ,
ਹਾਂ,
ਆਹੋ
ਉਹ ਜ਼ਿਆਦਾ ਜ਼ਰੂਰੀ ਸੀ।
ਦੱਸ, ਉਹਦੇ ਤੇ ਤੈਨੂੰ ਪੰਜਾਹ ਲਾਉਣ ਦੀ ਕੀ ਲੋੜ ਸੀ?
ਪੰਜਾਹ ਦਾ ਨਹੀਂ ਲਿਆਂਦਾ, ਪੰਜਾਹ ਦਾ ਨਹੀਂ ਲਿਆਂਦਾ, ਬਾਹਠ ਦਾ ਲਿਆਂਦਾ ਵਾ।
ਹਾਏ ਵੇ ਰੱਬਾ, ਦੱਸ ਹੋਰ ਦਸ ਬਾਰਾਂ ਹਜ਼ਾਰ ਰੁਪਇਆ ਹੋਰ ਵਧਾਤਾ ਸੋ। ਨਹੀਂ ਗੋਲਡੀ, ਸਾਡੀ ਕਿਹੜੀ ਜਾਨ ਔਖੀ ਹੋਈ ਸੀ ਉਹਦੇ ਬਿਨਾ, ਮੈਨੂੰ ਦੱਸ ਜਰਾ।
ਉਹ ਤੁਸੀਂ ਤੇ ਐ ਕਰਨ ਡੇ ਜਿਸ ਤਰ੍ਹਾਂ ਮੈਂ ਕਹਿਣ ਡਿਆ ਮੈਂ ਪੈਸੇ ਦੇਣੇ ਹੀ ਨਹੀਂ।
ਮੈਂ ਤੈਨੂੰ ਕਦੋਂ ਕਿਹਾ? ਮੈਂ ਤੇ ਗੱਲ ਕੁੱਤੇ ਦੀ ਵੀ ਕਰਨੀ ਆ ਵੀ ਸਾਡੀ ਕਿਹੜੀ ਇੰਨੀ ਜਾਨ ਔਖੀ ਹੋਈ ਸੀ ਕਿ ਅਸੀਂ ਬਾਹਠ ਹਜ਼ਾਰ ਰੁਪਏ ਦਾ ਕੁੱਤਾ ਚੱਕ ਲਿਆਏ ਆ।
ਭਾਬੀ, ਡੌਗ ਮੈਨੂੰ ਵੀ ਨਹੀਂ ਪਸੰਦ ਹੈਗਾ, ਪਰ ਤੁਹਾਨੂੰ ਪਤਾ ਉਹ ਨਾ ਕਿਰਨ ਉਦਣ ਫੋਟੋਆਂ ਵੇਂਦੀ ਸੀਗੀ ਤੇ ਮੈਨੂੰ ਇਹ ਹੀ ਚੱਲ ਇਹਨੂੰ ਸ਼ੌਂਕ ਹੈਗਾ ਵਾ, ਤੇ ਮੈਂ ਨਾ ਤਦ ਕਰਕੇ ਡੌਗ ਲੈ ਆਂਦਾ। ਬਾਕੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦੀ ਭਾਬੀ, ਕੱਲ ਪਰਸੋਂ ਪੈਸੇ ਆ ਜਾਣਗੇ।
ਬਸ ਬਸ ਬਸ, ਅੱਛਾ ਬਸ ਹੁਣ ਮੈਨੂੰ ਗੱਲ ਸਮਝ ਆਈ ਆ। ਮੇਨ ਮੁੱਦਾ ਆਈ, ਕਿਰਨ ਦੀਆਂ ਹਰ ਖਾਹਿਸ਼ਾਂ ਤੇ ਟਿੱਕਾ ਟਿੱਕ ਲਾ ਮਾਰ ਲਗਾ ਦੇਣਾ, ਤੇ ਘਰ ਦੇ ਜਿੰਨੇ ਵੀ ਖਰਚੇ ਹੈਗੇ ਨੇ ਨਾ, ਉਹਦੇ ਤੇ ਸਾਰਾ ਕ੍ਰਾਸ ਪਾ ਦੇਣਾ।
ਬਸ ਆ ਹੁਣ ਅਸੀਂ ਸਿੱਖ ਲਿਆ ਕਿ ਘਰ ਦੀਆਂ ਜਿੰਮੇਵਾਰੀਆਂ ਹੌਲੀ ਹੌਲੀ ਨਾ ਗੋਲਡੀ ਤੈਨੂੰ ਸਾਰੀਆਂ ਭੁੱਲ ਜਾਣੀਆਂ ਨੇ ਕਿ ਵੀ ਘਰ ਦੇ ਜਿੰਮੇ ਤੈਨੂੰ ਪਤਾ ਨਾ ਘਰ ਦਾ ਸਾਰਾ ਬੋਝ, ਘਰ ਦੀ ਸਾਰੀ ਜ਼ਿੰਮੇਵਾਰੀ ਤੂੰ ਆਪਣੇ ਸਿਰ ਤੇ ਚੁੱਕੀ ਹੋਈ ਏ ਤੇ ਅਸੀਂ ਤੇ ਤੈਨੂੰ ਹੀ ਕਹਿਣਾ।
ਆ ਲਓ ਭਾਬੀ, ਤੁਸੀਂ ਰੱਖ ਲਓ, ਮੈਂ ਕਿਸੇ ਦੀ ਪੇਮੈਂਟ ਦੇਣੀ ਸੀਗੀ। ਕੋਈ ਗੱਲ ਨਹੀਂ, ਤੁਸੀਂ ਆਪਣਾ ਮੈਨੇਜ ਕਰੋ, ਮੈਂ ਆਪਣਾ ਕਰ ਲੈਂਦਾ।
ਗੋਲਡੀ।
ਹਾਂਜੀ ਮੰਮੀ।
ਬੇਟੇ, ਤੂੰ ਪੇਮੈਂਟ ਦੇਣੀ ਕਿਸੇ ਦੀ ਤੇ ਪਹਿਲਾਂ ਗੱਲ ਤੇ ਸੁਣ ਲੈ ਜਾ।
ਨਹੀਂ, ਕੋਈ ਨਹੀਂ ਮੰਮੀ, ਕੋਈ ਨਹੀਂ।
ਕਰ ਲਾਂਗੇ ਅਸੀਂ ਘਰ ਦਾ। ਨਹੀਂ, ਹੁਣ ਚੰਗੀਆਂ ਰਹੀਆਂ ਜੇ।
ਤੇ ਘਰ ਦਾ ਖਰਚਾ ਕਰਨਾ ਨਹੀਂ?
ਨਹੀਂ, ਇੱਕੋ ਵਾਰੀ ਸਾਰਾ ਕਰ ਲੈਣਾ, ਪੰਜਾਹ ਹਜ਼ਾਰ ਰੁਪਏ ਇੱਕੋ ਵਾਰੀ ਖਰਚ ਜਾਣਾ।
ਤੇ ਹੋਰ ਤੇ ਹਾਂ, ਸਾਰਾ ਵੇਖੋ ਸ਼ਾਮ ਤੱਕ ਸਾਰੇ ਖਤਮ ਹੋ ਜਾਣੇ ਨੇ।
ਅੱਛਾ, ਤੈਨੂੰ ਨਹੀਂ ਪਤਾ ਦਿਸਦਾ ਪਿਆ ਕਿ ਉਹਨੇ ਪੇਮੈਂਟ ਕਰਨੀ ਕਿਸੇ ਦੀ?
ਤੇ ਪੇਮੈਂਟ ਕਰਨੀ ਤਾਂ ਮੇਰਾ ਕਸੂਰ ਥੋੜਾ ਹੈ।
ਆ ਕਸੂਰ ਤੇ ਦੋ ਅੱਧਾ ਅੱਧਾ ਕਰ ਲੈਂਦੀ, ਥੋੜੇ ਦਿਨ ਉੱਠੇ- ਰੁਕੇ ਹੋ ਜਾਂਦਾ।
ਹਾਂ,
ਇਹ ਪੈਸੇ ਉਹਨੇ ਦਿੱਤੇ ਸੀ ਨਾ ਦਸ ਹਜ਼ਾਰ ਰੁਪਏ।
ਨਹੀਂ ਤੇ ਕੁੜੀ ਦੀ ਫੀਸ ਨਹੀਂ ਭਰਨੀ? ਉਹਦੇ ਬੱਸ ਵਾਲੇ ਨੂੰ ਨਹੀਂ ਦੇਣੇ ਪੈਸੇ?
ਤਾਂ ਕੋਈ ਨਹੀਂ। ਨਹੀਂ, ਇੱਕੋ ਵਾਰੀ ਸਾਰਾ ਰਾਸ਼ਨ ਆਇਆ ਨਾ, ਇੱਕੋ ਵਾਰੀ ਸਾਰਾ ਖਰਚਾ ਹੋ ਜਾਣਾ।
ਨਹੀਂ, ਤੁਹਾਨੂੰ ਆ ਬੜੀ ਜਲਦੀ ਨਜ਼ਰ ਪਿਆ ਆਉਂਦਾ ਹੈ, ਤੁਹਾਨੂੰ ਉਹ ਨਜ਼ਰ ਨਹੀਂ ਆਉਂਦਾ? ਉਹ ਜਿਹੜਾ ਬਾਹਠ ਹਜ਼ਾਰ ਰੁਪਏ ਦਾ ਕੁੱਤਾ ਨਾ ਲੈਣਾ ਤੇ ਨਾ ਦੇਣਾ, ਉਹ ਤੇ ਖਰਚ ਕਰਕੇ ਰੱਖਤਾ ਫਿਜ਼ੂਲ ਖਰਚੀਆਂ, ਉਹ ਨਹੀਂ ਤੁਹਾਨੂੰ ਨਜ਼ਰ ਪਿਆ ਆਉਂਦਾ?
ਬਸ ਉਹੀ ਤੁਹਾਨੂੰ ਚੁੱਭਦਾ ਪਿਆ, ਹੋਰ ਨਹੀਂ ਕੋਈ ਗੱਲ ਹੈਗੀ। ਸਾਰੇ ਮੈਂ ਘਰ ਦੇ ਜੀਓ ਚੁੱਭਦੇ ਆ ਤੁਹਾਨੂੰ, ਕਿਰਨ ਵੀ ਚੁੱਭਦੀ, ਸਾਰੇ ਚੁੱਭਦੇ ਆ।
ਅੱਛਾ, ਬਾਹਠ ਹਜ਼ਾਰ ਰੁਪਏ ਯਾਨੀ ਤੁਹਾਡੇ ਤੁ- ਤੁਸੀਂ ਤੇ ਬਾਦਸ਼ਾਹ ਬੰਦੇ ਹੋ, ਤੁਹਾਡੇ ਕੇ ਬਾਹਠ ਬਾਹਠ ਹਜ਼ਾਰ ਰੁਪਏ ਚੀਜ਼ ਕੀ ਹੈ?
ਹਾਂ,
ਤੁਸੀਂ ਐ ਐ ਕਰਨ ਵਾਲੇ ਹੋ ਬਾਹਠ ਹਜ਼ਾਰ ਰੁਪਏ ਨੂੰ।
ਇਹ ਮੈਂ ਹੀ ਕਿਹਾ ਸੀ ਗੋਲਡੀ ਨੂੰ ਕਿ ਕਿਰਨ ਦੀਆਂ ਖੁਸ਼ੀਆਂ ਦਾ ਪੂਰਾ ਖਿਆਲ ਰੱਖੀ।
ਕੀ? ਹਾਏ ਹਾਏ, ਕਿੰਦੇ ਨੀ ਆਗਿਆਕਾਰੀ ਸੱਸ ਜੇ, ਨੂੰਹ ਦੀ ਖੁਸ਼ੀਆਂ ਦਾ ਕਿੰਨਾ ਖਿਆਲ, ਬਾਕੀ ਨੂੰਹਾਂ ਦੇ ਗੁਰਦੁਆਰੇ ਤੇ ਆਓ ਜਾ ਕੇ।
ਉਹ ਆਪਣੀ ਮਰਜ਼ੀ ਨਾਲ ਨਹੀਂ ਲਿਆਇਆ। ਨੱਗੇ ਤੂੰ ਗੁਰਦੁਆਰੇ ਬੈਠੀ ਹੈ, ਇੰਨੇ ਸਾਲ ਹੋ ਗਏ ਆ।
ਤੇ ਕਮਾਲ ਦੀ ਗੱਲ ਹੈ, ਤੇ ਤੁਸੀਂ ਤੇ ਗੱਲ ਫਰਕ ਹੀ ਇੰਨਾ ਕਰਦੇ ਪਏ ਹੋ।
ਕਾਹਦਾ ਫਰਕ ਕਰ ਲਿਆ?
ਹਰ ਖੁਸ਼ੀ ਕਿਰਨ ਦੀ ਵੇਖੀ ਜਾਂਦੀ ਪਈ ਹੈ ਨਾ, ਅਸੀਂ ਦੋਨੋਂ ਮੰਗਵੀਆਂ ਵਾਂ।
ਨਹੀਂ, ਕਾਰੋਬਾਰ ਹੋਏਗਾ ਤਾਂ ਖਰਚਾ ਨਿਕਲੇਗਾ ਨਾ, ਜੇ ਕਾਰੋਬਾਰ ਹੀ ਨਹੀਂ ਹੋਏਗਾ ਤਾਂ ਖਰਚਾ ਕਿੱਥੋਂ ਨਿਕਲੇਗਾ?
ਮੈਂ ਗੱਲਾਂ ਨੂੰ ਨਹੀਂ ਜਾਣਦੀ ਕਾਰੋਬਾਰ ਹੋਏਗਾ ਕਿ ਨਹੀਂ ਹੋਏਗਾ। ਸਿੱਧੀ ਗੱਲ 'ਚ ਗੋਲਡੀ ਨੇ ਸਾਰੇ ਜ਼ਿੰਮੇਵਾਰੀ ਘਰ ਦੇ ਚੁੱਕਿਆ। ਹੁਣ ਅਨਿਲ ਦਾ ਤਾਂ ਕੰਮ ਹੀ ਪੂਰਾ ਸੂਰਾ ਵਿਚਾਰੇ ਦਾ, ਉਹਦੇ ਕੋਲ ਨਹੀਂ ਮੰਗੀ ਦੇ। ਕਦੀ ਕਹਿ ਦੇਵੇ ਉਹਨੇ ਅਨਿਲ ਨੇ, ਕਦੀ ਭਾਬੀ ਨੇ ਮੇਰੇ ਕੋਲ ਦੋ ਰੁਪਈਏ ਵੀ ਮੰਗੇ ਨੇ, ਅਸੀਂ ਨਹੀਂ ਮੰਗਦੇ ਕਿਉਂਕਿ ਸਾਨੂੰ ਪਤਾ ਉਹਦਾ ਵਿਚਾਰੇ ਦਾ ਤਾਂ ਆਪਣਾ ਹੀ ਖਰਚਾ ਬਾਹਰ ਬੈਠੇ ਦਾ ਮਸਾਂ ਨਿਕਲਦਾ ਪਿਆ ਏ। ਤੇ ਜਿੰਨੇ ਘਰ ਦੀ ਖਰਚ ਜ਼ਿੰਮੇਵਾਰੀ ਪਹਿਲੇ ਦਿਨ ਤੋਂ ਚੁੱਕੀ ਹੈ, ਉਹਨੂੰ ਹੀ ਕਹਿਣੀ ਹੈ।
ਤੁਸੀਂ ਨਹੀਂ ਸਬਰ ਕਰ ਸਕਦੀਆਂ।
ਨਹੀਂ, ਅਸੀਂ ਨਹੀਂ ਕਰ ਸਕਦੇ।
ਬੀਜੀ, ਜਿਹੜਾ ਬਾਹਠ ਹਜ਼ਾਰ ਦਾ ਕੁੱਤਾ ਲਿਆ ਸਕਦੇ ਤੇ ਬਾਹਠ ਹਜ਼ਾਰ ਦਾ ਸਮਾਨ ਪਾਓ ਨਾ, ਰਾਸ਼ਨ ਪਾਣੀ, ਤੇ ਕਿੰਨੀ ਦੇਰ ਨਿਕਲਦਾ।
ਚੁੱਪ ਕਰ ਤੂੰ ਵੀ। ਜਿਸੇ ਦਾ ਕੁੱਤਾ ਹੈ, ਕੁੱਤਾ ਕੁੱਤਾ ਲਾਈ ਘਰ ਤੇ, ਹੋਰ ਕੋਈ ਗੱਲ ਹੀ ਨਹੀਂ ਆਂਦੀ ਤੈਨੂੰ, ਮਗਰ ਹੀ ਪਈ ਹੈ।
ਪੱਲਾਂ ਤੇ ਬੀਜੀ ਪੱਲਾਂ ਤੇ ਬੀਜੀ ਤੁਹਾਡੀ ਜ਼ੁਬਾਨ ਤੇ ਬਿਲਕੁਲ ਨਹੀਂ ਚੱਲਦੀ। ਜਦੋਂ ਦੀ ਆਈ ਹੈ ਨਾ, ਤੁਹਾਡੇ ਮੁੰਡੇ ਦਾ ਵਿਆਹ ਆ, ਤੁਸੀਂ ਚਤਰ ਚਤਰ ਬੋਲਣ ਲੱਗ ਪਏ ਹੋ।
ਤੁਸੀਂ ਚਦਰ ਤੂੰ ਘੱਟ ਕਰਦੀਆਂ ਪਈਆਂ ਜੇ। ਮੈਂ ਤਾਂ ਕਿਹਾ ਮੇਰੇ ਪਿੱਛੇ ਹੀ ਪੈ ਗਈ, ਕੁੱਤੇ ਮਗਰ ਪੈ ਗਏ, ਕਿਰਨ ਦੇ ਪਿੱਛੇ ਹੀ ਪੈ ਗਈਆਂ ਜੇ।
ਤੁਹਾਨੂੰ ਨਾ ਤੁਹਾਨੂੰ ਨਾ ਇੱਕੋ ਨੂੰਹ ਪਿਆਰੀ ਹੈ, ਬਾਕੀ ਨਹੀਂ ਪਿਆਰੀ।
ਠੀਕ ਹੈ, ਜਾਓ ਤੁਸੀਂ ਆਪਣਾ ਕੰਮ ਕਰੋ। ਪਤਾ ਨਹੀਂ ਕੀ ਇਹਨਾਂ ਦੇ ਦਿਮਾਗ ਨੂੰ ਹੋਇਆ, ਦਿਮਾਗ ਦੇ ਉਹਦੇ ਬੋਝ ਹੀ ਪਾਈ ਜਾਣਾ। ਪਤਾ ਨਹੀਂ ਮੁੰਡਾ ਕੰਮ ਤੇ ਚੱਲਿਆ ਹੋਇਆ, ਉਹ ਕਈ ਜਨਮਾਂ ਪੇਮੈਂਟ ਦੇਣੀ ਕਿਸੇ ਨੇ, ਤੂੰ ਅੱਧੇ ਪੈਸੇ ਲੈ ਲਓ, ਇੱਕੋ ਵਾਰੀ ਇਹਨਾਂ ਸਾਰੇ ਖਰਚ ਜਾਣੇ।
ਪੂਜਾ, ਮੈਂ ਤੈਨੂੰ ਰਾਤ ਦੀ ਆਵਾਜ਼ਾਂ ਮਾਰਨ ਡਈ, ਤੂੰ ਮੇਰੀ ਗੱਲ ਕਿਉਂ ਨਹੀਂ ਸੁਣਦੀ? ਗੱਲ ਤਾਂ ਸੁਣ ਲਿਆ ਕਰ। ਇੱਕ ਪਾਸੋਂ ਰੱਖ ਲਿਆ, ਇੱਕ ਪਾਸੋਂ ਗੱਲਾਂ ਵੀ ਨਹੀਂ ਸੁਣਦੀ ਹੁਣ।
ਹਾਂਜੀ ਮੰਮੀ, ਕੀ ਗੱਲ ਹੈ? ਰਾਤ ਦੀਆਂ ਆਵਾਜ਼ਾਂ ਮਾਰੀ ਜਾਂਦੇ, ਕੀ ਗੱਲ ਹੈ? ਮੇਰੇ ਕੋਲ ਟਾਈਮ ਨਹੀਂ ਸੀਗਾ।
ਹੈਪੀ ਕਿੱਥੇ ਗਿਆ ਹੈ?
ਜਾਣਾ ਕਿੱਥੇ, ਦੁਕਾਨ ਤੇ ਹੀ ਗਏ ਆ, ਹੋਰ ਕਿੱਥੇ ਜਾਣਾ ਇਹਨਾਂ ਮਾਵਾਂ ਧੀਆਂ ਦਾ ਸਿਆਪਾ ਕਰਨ।
ਨਹੀਂ, ਇੰਜ ਨਾ ਬੋਲਿਆ ਕਰ,
ਤੇ ਹੋਰ ਕਿੰਜ ਬੋਲਾਂ?
ਥੋੜਾ ਜਿਹਾ ਆਪਣੀ ਜ਼ਬਾਨ ਨੂੰ ਸੰਭਾਲ ਕੇ ਗੱਲ ਕਰਿਆ ਕਰ।
ਸੰਭਾਲ ਕੇ ਹੀ ਕਰਦੀ ਪਈ ਆ। ਸਾਰਾ ਜ਼ਿੰਮੇਵਾਰੀ, ਸਾਰਾ ਬੋਝ ਸਾਡੇ ਸਿਰ ਤੇ ਪਾਤਾ ਹੁਣ। ਆਪ ਤੇ ਮਾਵਾਂ ਧੀਆਂ ਵਿਹਲੀਆਂ ਹੋਈਆਂ, ਇੱਕ ਵਿਆਹ ਕਰਕੇ ਤੇ ਇੱਕ ਕਰਾ ਕੇ।
ਨਾ ਮੇਰੀ
ਮੰਮੀ ਮੇਰੀ ਗੱਲ ਸੁਣੋ, ਮੈਨੂੰ ਹੋਰ ਵੀ ਬੜੇ ਕੰਮ ਹੈ, ਮੇਰਾ ਦਿਮਾਗ ਨਾ ਖਾਓ। ਜੇ ਤੁਸੀਂ ਵੀ ਭਾਬੀ ਕੋਲ ਜਾਣਾ ਨਾ ਤੇ ਜਾਓ, ਜੋ ਮਰਜ਼ੀ ਕਰੋ, ਜਿੱਥੇ ਮਰਜ਼ੀ ਜਾਓ, ਮੇਰਾ ਦਿਮਾਗ ਨਾ ਖਾਈ ਜਾਓ।
ਨਹੀਂ, ਮੇਰੀ ਗੱਲ ਸੁਣ, ਬਕਵਾਸ ਬੰਦ ਕਰ, ਬਹੁਤੀ ਬਕਵਾਸ ਕਰਨ ਲੱਗ ਪਈ ਆ ਤੂੰ, ਹਨਾ? ਮੇਰੀ ਸੁਣ ਗੱਲ ਨਾ, ਆਪਣੀ ਨਨਾਣ ਦਾ ਰਿਸ਼ਤਾ ਕੀਤਾ, ਵੇਖ ਭਾਲ ਕੇ ਨਹੀਂ ਕੀਤਾ, ਪੁੱਛ ਗਿੱਛ ਨਹੀਂ ਸੀ ਕੀਤੀ ਉਹਦਾ ਰਿਸ਼ਤਾ?
ਕਿਉਂ?
ਉਹਦਾ ਰਿਸ਼ਤਾ ਦੋ ਕੁੜੀਆਂ ਦਾ ਪਿਓ ਵਾ ਉਹ, ਨਾਲੇ ਉਹ ਪੀਂਦਾ ਵਾ, ਖਾਂਦਾ ਹੀ, ਕੁਛ ਨਹੀਂ ਪੁੱਛਿਆ।
ਹੂੰ ਮੇਰੀ ਗੱਲ ਸੁਣੋ ਮੰਮੀ, ਹੌਲੀ ਬੋਲੋ, ਕੀ ਕਹੀ ਜਾਣ ਡਏ ਹੋ? ਕੀ ਬੋਲੀ ਜਾਂਦੇ ਪਏ ਹੋ?
ਨਹੀਂ, ਉਹ ਤੇ ਨਸ਼ਈ ਵੀ ਹੈਗਾ ਈ।
ਉਹ ਹੌਲੀ ਚੁੱਪ ਕਰ ਜਾਓ, ਕਿਸੇ ਨੇ ਸੁਣ ਲਿਆ ਤੇ ਹੋਰ ਸਿਆਪਾ ਸਾਡੇ ਗਲ ਪਾਓਗੇ।
ਸੁਣ ਕੀ ਲਿਆ?
ਮੰਮੀ ਚੁੱਪ ਕਰ ਜਾਓ, ਪਹਿਲੇ ਮੈਨੂੰ ਦੱਸੋ ਤੁਹਾਨੂੰ ਇਹ ਗੱਲ ਦੱਸੀ ਕਿਨੇ ਹੈ?
ਪਤਾ ਕੱਲ ਨਾ ਫੋਨ ਆਇਆ ਸੀ ਤੇ ਫੋਨ ਵੱਜੀ ਜਾਂਦਾ ਸੀ, ਵੱਜੀ ਜਾਂਦਾ ਸੀ। ਫਿਰ ਮੈਂ ਜਾ ਕੇ ਚੁੱਕਿਆ, ਚੁੱਕਿਆ ਤੇ ਲਾਇਆ ਤੇ ਉੱਥੇ ਇੱਕ ਮੁੰਡਾ ਬੋਲਣ ਡਿਆ, ਭਾਈ ਸੀ ਕਿ ਮੁੰਡਾ ਸੀ, ਕੌਣ ਬੋਲਦਾ। ਉਹਨੇ ਸਾਰੀਆਂ ਗੱਲਾਂ ਮੈਨੂੰ ਦੱਸੀਆਂ ਤੇ ਮੈਂ ਪਿੱਛੋਂ ਵੇਖਿਆ ਤਾਂ ਫੋਨ ਤੇ ਮੇਰਾ ਨਹੀਂ ਸੀ, ਉਹ ਸੀਗਾ ਭੈਣ ਜੀ ਦਾ।
ਅੱਛਾ, ਯਾਨੀ ਕਿਸੇ ਨੇ ਇਹ ਗੱਲਾਂ ਮੰਮੀ ਨੂੰ ਦੱਸਣੀਆਂ ਸੀ?
ਹਾਂ, ਤੇ ਉਹ ਮੈਂ ਸੁਣ ਲਈਆਂ, ਭੈਣ ਜੀ ਨੇ ਫੋਨ ਸੁਣਿਆ ਹੀ ਨਹੀਂ ਸੀ।
ਤੁਸੀਂ ਕਿਤੇ ਮੰਮੀ ਨੂੰ ਤੇ ਨਹੀਂ ਦੱਸਤਾ?
ਨਾ, ਮੈਂ ਕੋਈ ਗੱਲ ਨਹੀਂ ਕੀਤੀ ਪੁੱਤ।
ਤੇ ਤੁਸੀਂ ਨਾ ਚੁੱਪ ਹੀ ਰਹੋ। ਮੰਮੀ ਪੱਕੀ ਗੱਲ ਹੈ ਮੰਮੀ ਦਾ ਫੋਨ ਸੀ?
ਨਹੀਂ ਆਹੋ, ਸ਼ਦੈਣ ਥੋੜੀ ਮੈਂ ਹੋ ਗਈ ਆ, ਉਹਦਾ ਹੀ ਫੋਨ ਸੀ।
ਤੁਸੀਂ ਨਾ ਇੰਝ ਕਰੋ, ਦੋ ਮਿੰਟ ਰੁਕੋ, ਦੋ ਮਿੰਟ, ਮੰਮੀ ਨਾ ਸੁੱਤੇ ਹੋਏ ਆ, ਮੈਂ ਨਾ ਫੋਨ ਲੈ ਕੇ ਆਨੀ ਆ। ਪੱਕਾ ਨਾ ਮੰਮੀ ਦਾ ਹੀ ਫੋਨ ਸੀ?
ਆਹੋ,
ਦੋ ਮਿੰਟ ਰੁਕ ਜਾਓ ਬਸ।
ਹੁਣ ਇਹਨੂੰ ਵਿਸ਼ਵਾਸ ਹੋਣਾ ਹੀ, ਵੇਖੂਗੀ ਤਾਂ ਵਿਸ਼ਵਾਸ ਹੋਣਾ ਹੀ। ਮੇਰੇ ਕਹਿਣ ਦਾ ਤੈਨੂੰ ਖਰੇ ਅਸਰ ਹੀ ਨਹੀਂ ਹੋਣ ਡਿਆ।
ਕਿੰਨੀ ਸੋਹਣੀ ਲੱਗਣ ਡਈ ਮੇਰੀ ਧੀ।
ਮਹਾਰਾਜ ਇਹਨਾਂ ਦੀ ਖੁਸ਼ੀਆਂ 'ਚ ਨਜ਼ਰ ਨਾ ਲਾਵੇ। ਕਿੰਨੀ ਭਾਗਾਂ ਵਾਲੀ ਹਾਂ ਮੈਂ, ਕਿੰਨਾ ਸੋਹਣਾ ਪਰਿਵਾਰ ਮਿਲਿਆ। ਸਾਰੇ ਜਾਣੇ ਕਹਿੰਦੇ ਸੀ ਮੈਨੂੰ ਕਿ ਭੈਣੇ ਤੂੰ ਫਿਕਰ ਨਾ ਕਰ, ਵੇਖੀ ਜਦੋਂ ਤੇਰੀ ਨੂੰ ਰਿਸ਼ਤਾ ਆਇਆ ਨਾ ਤੇ ਬੜਾ ਸੋਹਣਾ ਆਣਾ ਹੈ। ਤੇਰੀ ਕੁੜੀ ਬੜੀ ਕਰਮਾਂ ਵਾਲੀ ਆ ਤੇ ਕਰਮਾਂ ਵਾਲਾ ਉਹ ਘਰ ਵੀ ਹੋਣਾ ਜਿਨ੍ਹਾਂ ਨੇ ਇਹਨੂੰ ਅਪਣਾਉਣਾ ਹੈ। ਜਿਸ ਘਰ ਇਹਨੇ ਜਾਣਾ ਹੈ, ਉਸ ਘਰ ਤਾਂ ਖੁਸ਼ੀਆਂ ਹੀ ਆ ਜਾਣੀਆਂ।
ਲੈ, ਇਹ ਤੇ ਜਾਗਣ ਡਈ ਹੈ, ਹੁਣ ਮੈਂ ਫੋਨ ਕਿੱਦਾਂ ਮੰਗਾ? ਚਲ ਕੋਈ ਗੱਲ ਨਹੀਂ। ਮੰਮੀ, ਮੰਮੀ,
ਹਾਂ ਹਾਂ, ਆ ਜਾ ਪੂਜਾ।
ਕੀ ਕਰਦੇ ਪਏ ਹੋ?
ਬਸ ਆਹ ਕਿਰਨ ਦੀਆਂ ਫੋਟੋਆਂ ਵੇਖਣ ਡਈ, ਬਹਿ ਜਾ।
ਤੇ ਕੁਝ ਖਾਣਾ ਪੀਣਾ ਜੇ?
ਨਾ ਨਾ, ਕਿੱਥੇ ਆ ਸਵੇਰੇ ਤੂੰ ਆ ਬ੍ਰੈਡ ਪਕੌੜੇ 'ਚ ਖਵਾਤੇ। ਮੈਂ ਤੈਨੂੰ ਮਨਾ ਕਰਦੀ ਹੁੰਨੀ ਆ ਕਿ ਆ ਗਰਮੀਆਂ ਦਿਨਾਂ 'ਚ ਆਹ ਚੀਜ਼ਾਂ ਨਾ ਬਣਾਇਆ ਕਰ।
ਅੱਛਾ ਮੇਰੀ ਗੱਲ ਸੁਣੋ, ਮੈਨੂੰ ਨਾ ਇੱਕ ਮਿੰਟ ਫੋਨ ਦਿਓ। ਮੇਰੇ ਫੋਨ ਦੀ ਨਾ ਬੈਟਰੀ ਬਿਲਕੁਲ ਖਤਮ ਹੋ ਗਈ ਹੈ, ਹਲੇ ਉਹ ਚਾਰਜਰ ਵੀ ਨਹੀਂ ਲੱਭਦਾ ਪਿਆ ਤੇ ਗਰਮੀ ਬੜੀ ਹੈ ਤੇ ਇਹਨਾਂ ਨੇ ਕਿਹਾ ਸੀ ਦੁਕਾਨ ਤੇ ਲੱਸੀ ਬਣਾ ਕੇ ਭੇਜਣੀ ਹੈ, ਤੇ ਮੈਂ ਪੁੱਛ ਲਵਾਂ ਕਿ ਹੁਣੇ ਬਣਾ ਦਾਂ ਭੇਜ ਦਾਂ?
ਮੇਰੀ ਗੱਲ ਸੁਣ, ਮੈਂ ਤੈਨੂੰ ਮਨਾ ਕਰਦੀ ਆ ਨਾ ਕਿ ਕਾਸ਼ੀ ਨੂੰ ਫੋਨ ਨਾ ਫੜਾਇਆ ਕਰ, ਤੂੰ ਹਟਦੀ ਨਹੀਂ ਹੈਗੀ।
ਉਹ ਗੱਲਾਂ ਛੱਡੋ, ਤੁਸੀਂ ਮੈਨੂੰ ਇੱਕ ਮਿੰਟ ਫੋਨ ਤੇ ਦਿਓ ਹੁਣੇ ਹੁਣੇ। ਆਈ ਮੈਂ ਹੁਣੇ। ਅੱਛਾ
ਅੱਛਾ ਅੱਛਾ ਪੂਜਾ, ਲੱਸੀ ਮੇਰੀ ਵੀ ਬਣਾ ਦੇਵੀਂ ਚੰਗਾ ਪੁੱਤ,
ਠੀਕ ਹੈ ਠੀਕ ਹੈ, ਬਣਾ ਦਾਂਗੀ।
ਆਪਣੀ ਮੰਮੀ ਨੂੰ ਵੀ ਪੁੱਛ ਲਾ।
ਅੱਛਾ ਮੰਮੀ, ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣੋ, ਦੱਸੋ ਜਰਾ ਉਹ ਕੱਲ ਕਿੰਨੇ ਕੁ ਵਜੇ ਫੋਨ ਆਇਆ ਸੀ?
ਫੋਨ ਪਤਾ ਨਹੀਂ ਦੋ ਕਿ ਢਾਈ ਵਜੇ ਹੀ ਕਿ ਦੋ ਢਾਈ ਦੇ ਵਿੱਚ ਦਾ ਟਾਈਮ ਸੀਗਾ।
ਦੋ ਢਾਈ ਦੇ ਵਿੱਚ ਹੈਗਾ ਸੀ।
ਹਾਂ,
ਇੱਕ ਮਿੰਟ, ਆ ਵੇਖੋ, ਇਹ ਨੰਬਰ ਸੀ,
ਨਹੀਂ ਨਹੀਂ, ਇਹ ਨਹੀਂ ਗਾ। ਨਾਲੇ ਮੈਂ ਨਾਲੇ ਨੰਬਰ ਵੇਖਿਆ ਹੀ ਨਹੀਂ ਸੀ ਉਹਨਾਂ, ਮੈਨੂੰ ਪਤਾ ਹੀ ਨਹੀਂ ਕਿਆ ਨੰਬਰ ਹੈ, ਮੈਨੂੰ ਨਹੀਂ ਪਤਾ।
ਵੇਖੋ ਚੰਗੀ ਤਰ੍ਹਾਂ ਹੀ ਹੋਣਾ ਹੈ, ਕੁਛ ਤੇ ਹੋਊਗਾ। ਠਹਿਰੋ ਇੱਕ ਮਿੰਟ,
ਨਹੀਂ, ਇਹ ਨੰਬਰ ਨਹੀਂ ਆ। ਜੀਰੋ ਜੀਰੋ ਇੱਕ ਵੇਖਿਆ ਸੀ ਉਹਦੇ ਵਿੱਚ।
ਆਹ ਵੇਖੋ, ਆਹ ਢਾਈ ਵਜੇ ਆਇਆ ਜੀ, ਆਹ ਵੇਖੋ ਚੰਗੀ ਤਰ੍ਹਾਂ।
ਆਹੋ, ਆਹ ਜੀਰੋ ਦੋ ਵਾਲਾ ਨੰਬਰ ਇਹੋ ਹੀ ਜੀਰੋ ਦੋ ਲੱਗਾ ਸੀ ਮਧੂ।
ਪੱਕਾ ਨਾ ਉਹ ਨਾ ਹੋਵੇ ਕਿਸੇ ਹੋਰ ਨੂੰ ਲੱਗ ਜੇ।
ਆਹੋ, ਪੱਕਾ। ਨਹੀਂ, ਪੱਕਾ।
ਪੱਕਾ ਜ਼ੀਰੋ ਦੋ ਪਿੱਛੇ ਹੈਗਾ ਹੀ, ਚੇਤਾ ਕਰ ਲੋ।
ਹਾਂ, ਪੱਕਾ ਪੁੱਤ, ਪੱਕਾ। ਹਾਏ ਮੈਂ ਮਰ ਜਾ, ਮੈਂ ਕਹਿਣ ਤੇ ਡਈ ਆਹੋ।
ਚਲ ਠੀਕ ਹੈ ਮੰਮੀ।
ਕਿਉਂ?
ਕੁਛ ਨਹੀਂ ਮੰਮੀ, ਬਸ ਹੁਣ ਤੁਸੀਂ ਬੈਠੇ ਰਵੋ ਤੇ ਅੱਗੇ ਅੱਗੇ ਵੇਖੀ ਜਾਓ। ਮੈਂ ਮੰਮੀ ਨੂੰ ਫੋਨ ਦੇ ਆਵਾਂ।
ਓਹੋ, ਨਾ ਨਾ, ਇਹ ਗਲਤੀ ਨਹੀਂ ਕਰਨੀ। ਇਹਦੇ 'ਚੋਂ ਆਪਾਂ ਕੱਢਾਂਗੇ ਨੰਬਰ ਤੇ ਫੋਨ ਕਰਾਂਗੇ ਆਪਣੇ ਫੋਨ ਤੋਂ। ਮੇਰਾ ਫੋਨ ਕਿੱਥੇ ਗਿਆ? ਇਹ ਪਿਆ ਹੈ।
ਆਹ ਕਿਹਦਾ ਫੋਨ ਆ? ਹੈਲੋ।
ਇਹ ਕਿਹੜਾ? ਚਲੋ ਜਿਹੜਾ ਮਰਜ਼ੀ ਹੋਵੇ, ਸਾਨੂੰ ਕੀ, ਸਾਡਾ ਤੇ ਫਾਇਦਾ ਹੀ ਹੈ ਨਾ। ਉਧਰੋਂ ਗੋਲਡੀ ਦਾ ਦੁਸ਼ਮਣ ਤੇ ਇਧਰੋਂ ਮੈਂ ਕਿਰਨ ਦੀ ਦੁਸ਼ਮਣ। ਦੁਸ਼ਮਣ ਦਾ ਦੁਸ਼ਮਣ ਦੋਸਤ। ਚਲੋ ਆਪਾਂ ਤੇ ਚੱਲੀਏ।
ਨਹੀਂ, ਆ ਕਿੱਧਰ ਲੈ ਚਲੀ ਕੱਪੜੇ?
ਕੱਪੜੇ ਨਾ ਸਾਂਭਣ ਚੱਲੀ ਅੰਦਰ,
ਫਟਾਫਟ ਕੱਪੜੇ ਸਾਂਭ, ਜੇ ਉਹ ਚੌਧਰੀ ਆ ਗਿਆ ਨਾ ਗੋਲਡੀ, ਤੇ ਉਹਨੇ ਕਹਿਣਾ ਹੁਣ ਇਹ ਤੁਸੀਂ ਕਹਿੰਦੇ ਵੀ ਸੋ ਖਰਚੇ ਵਾਸਤੇ ਪੈਸੇ ਨਹੀਂ ਹੈਗੇ, ਤੇ ਇੰਨਾ ਫਿਜ਼ੂਲ ਖਰਚੇ ਵਾਸਤੇ ਪੈਸੇ ਗੋਲੀ ਆ ਪੂਜਾ ਫਟਾਫਟ ਉਹਦੀ ਅਲਮਾਰੀ 'ਚ ਰੱਖ ਕੇ ਆ ਛੇਤੀ ਛੇਤੀ ਭੱਜ ਕੇ ਤਾਂ ਭੱਜ ਕੇ ਕਾਲੀ ਕਾਲੀ ਤੁਰਿਆ ਕਰ, ਇੱਕ ਮਰਿਆ ਵਾਂਗੂ ਨਾ ਤੁਰਿਆ ਕਰ।
ਉੱਧਰ ਹੀ ਚੱਲੀ ਆ।
ਰੱਖੀ।
ਰੱਖੀਏ। ਤੁਸੀਂ ਨਾ ਮੇਰੀ ਗੱਲ ਸੁਣੋ, ਸਾਹਿਲ ਨੂੰ ਨਾ ਇੱਕ ਗੱਲ ਸਮਝਾ ਦਿਓ, ਜਦੋਂ ਕੋਈ ਚੀਜ਼ ਲਿਆਵੇ ਨਾ ਤੇ ਆਰਾਮ ਨਾਲ ਨਾ ਆਪਣੀ ਅਲਮਾਰੀ 'ਚ ਰੱਖ ਆਇਆ ਕਰੇ ਆਪੇ, ਤੇ ਜੇ ਨਹੀਂ ਰੱਖੀ ਜਾਂਦੀ ਨਾ ਸਾਰਿਆਂ ਸਾਹਮਣੇ ਲਿਆਉਣ ਦੀ ਲੋੜ ਨਹੀਂ ਹੈਗੀ।
ਹੂੰ ਆਹੋ, ਗੱਲ ਤੇ ਸਹੀ ਹੈ ਤੇਰੀ ਬਿਲਕੁਲ। ਮੇਰੀ ਗੱਲ ਸੁਣ, ਮੈਂ ਕਹਾਂਗੀ ਨਾ ਤੇ ਫਿਰ ਮੈਂ ਗੁੱਸੇ ਨਾਲ ਗੱਲ ਕਰਾਂਗੀ, ਤੂੰ ਹੀ ਗੱਲ ਸਮਝਾ ਲਈ ਸੋ।
ਤੇ ਲਿਆਂਦਾ ਪਤਾ ਕਿੰਨਾ ਕੁਛ ਜੇ ਉਹਨੇ, ਦੋ ਸ਼ਰਟਾਂ ਤੇ ਦੋ ਜੀਨਾਂ ਤੇ ਵਿੱਚ ਪਜਾਮਾ ਵੀ ਹੈਗਾ ਸੀ ਜੇ ਨਾਲ,
ਨਹੀਂ ਵੇਖ ਲੈ, ਮੈਨੂੰ ਇੱਕ ਸ਼ਰਟ ਤੇ ਇੱਕ ਪੈਂਟ ਕਹੀ ਸੀ।
ਸੱਤ ਜੋੜੇ ਤੇ ਇਹਦੇ ਹੀ ਆ ਗਏ ਜੇ।
ਆਪਣੇ ਸੂਟ ਐਤਕੀ ਵੀ ਨਹੀਂ ਆਣੇ ਮੈਨੂੰ ਤਾਂ ਲੱਗਦਾ ਹੀ ਫਿਰ।
ਚਲੋ ਆਪਣੀ ਦੇਖੀ ਜਾਏਗੀ। ਉੱਧਰ ਦੇਖੋ ਜਰਾ ਕਮੀਜ਼ ਸਾਹਿਬ,
ਉਹ ਤੇਰੀ, ਇਹ ਕਿੱਥੇ ਚੱਲੀ ਆ ਨੀ ਮੇਮ ਸਾਹਿਬ ਬਣ ਕੇ?
ਪਤਾ ਨਹੀਂ ਮੈਨੂੰ ਕਿੱਥੇ, ਕੱਪੜੇ ਦੇਖੋ ਤੁਸੀਂ
ਅਸੀਂ ਕਿਹਾ ਸੀ ਚੱਲ ਦੋ ਦਿਨ ਰਸੋਈ ਦਾ ਕੰਮ ਸਾਂਭੇਗੀ ਹੈ ਉਹ ਤੇ, ਪਰ ਨਹੀਂ, ਮੇਰੀ ਗੱਲ ਸੁਣ, ਇਹਨੇ ਤੇ ਛੁੱਟੀਆਂ ਨਹੀਂ ਸਨ ਲਈਆਂ ਹੋਈਆਂ?
ਸਾਂਭੇ। ਮੈਨੂੰ ਤੇ ਪਤਾ ਨਹੀਂ, ਮੈਨੂੰ ਤੇ ਇਹੀ ਕਿਹਾ ਸੀ, ਕਹਿੰਦੀ ਪੰਦਰਾਂ ਛੁੱਟੀਆਂ ਲਿੱਤੀਆਂ ਹੋਈਆਂ। ਹੁਣ ਮਾਤਾ ਨੂੰ ਪਤਾ ਹੋਣਾ ਜੇ ਵਿੱਚੋਂ। ਰਾਤੀ ਕੁਸਮੁਸ ਕੁਸਮੁਸ ਦੋਨੇ ਜਣੀਆਂ ਲੱਗੀਆਂ ਹੋਈਆਂ ਸੀ ਕਮਰੇ ਦੇ ਵਿੱਚ।
ਅੱਛਾ,
ਹਾਂ,
ਠੀਕ ਹੈ ਫਿਰ।
ਕੁਛ ਕਰੋ,
ਮੈਂ ਕਿਹਾ ਸੀ ਚੱਲ ਬਈ ਦੋ ਦਿਨ ਰਸੋਈ ਦਾ ਕੰਮ ਸਾਂਭੇਗੀ, ਅਸੀਂ ਆਰਾਮ ਕਰਾਂਗੀਆਂ ਦੋ ਦਿਨ ਗਰਮੀ 'ਚ। ਮੈਨੂੰ ਤਾਂ ਲੱਗਦਾ ਸਾਡੇ ਕਰਮਾਂ 'ਚ ਆਰਾਮ ਹੈ ਹੀ ਨਹੀਂ।
ਹੈ ਹੀ ਨਹੀਂ, ਬਸ ਉਹੀ ਰਸੋਈ 'ਚ ਵੜਨਾ ਹੁਣ।
ਹੈਂ? ਆਹੋ।
ਤੇ ਹੁਣੇ ਵੇ ਨਾ ਮਾਤਾ ਦੀ ਆਵਾਜ਼ ਆਈ ਨਹੀਂ, ਮੰਜੂ ਚਾਹ।
ਅੱਛਾ ਪੁੱਤ, ਅੱਛਾ ਕਿਰਨ,
ਹਾਂਜੀ ਭਾਬੀ ਜੀ।
ਕਿੱਥੇ ਚੱਲੀ ਪੁੱਤਰ ਤਿਆਰ ਤਿਰ ਹੋ ਕੇ?
ਮੈਂ ਮੈਂ ਆਫਿਸ ਚੱਲੀ ਹਾਂ। ਛੁੱਟੀਆਂ ਨਾ ਮੈਂ ਆਪਣੀਆਂ ਕੈਂਸਲ ਕਰ ਦਿੱਤੀਆਂ ਵਾ। ਮੈਂ ਸੋਚਿਆ ਚੱਲ ਮੈਂ ਘਰੇ ਵੀ ਕੀ ਕਰਨਾ ਵਾ, ਤੇ ਮੈਂ ਨਾ ਰੀਜੁਆਇਨ ਕਰ ਲੈਂਦੀ ਹਾਂ। ਤੇ ਕੱਲ੍ਹ ਮੈਂ ਆਫਿਸ ਫੋਨ ਕਰ ਦਿੱਤਾ ਸੀਗਾ, ਮੈਂ ਆਵਾਂਗੀ ਦੁਬਾਰਾ, ਤੇ ਉਹਨਾਂ ਨੇ ਕਿਹਾ ਸੀਗਾ ਕੋਈ ਗੱਲ ਨਹੀਂ, ਤੁਸੀਂ ਆ ਜਿਓ।
ਲੈ ਤੂੰ ਅੱਜ ਆਫਿਸ ਜਾਣ ਦੀ ਤਿਆਰੀ ਕਰ ਬੈਠੀ ਹੈ। ਮੈਂ ਕਿਹਾ ਸੀ ਚੱਲ ਕਿਰਨ ਹੁਣ ਦੋ ਕੁ ਦਿਨ ਘਰ ਸਾਂਭ ਲੂਗੀ। ਤੈਨੂੰ ਪਤਾ ਮੇਰੀ ਤੇ ਕੱਲ ਦੀ ਅੱਡੀ ਚੋਂ ਪੀੜ ਬੜੀ ਪਈ ਨਿਕਲਦੀ ਹੈ। ਮੈਂ ਤਾਂ ਹੁਣ ਚੱਲੀ ਹੂੰ ਮਿਲਾਨ ਵਾਸਤੇ, ਸਾਹਿਲ ਦੀ ਵੇਟ ਪਈ ਕਰਨੀ ਆ, ਉਹ ਆਏਗਾ ਤੇ ਦਿਹਾੜੀ ਲੈ ਜਾਣੀ ਆ ਉੱਥੇ ਹੀ ਹੈ।
ਤੇ ਮੈਂ ਘਰ ਇਕੱਲੀ ਹੋਣਾ।
ਤੇ ਮੰਜੂ ਦਾ ਤੇ ਬੀਪੀ ਸਵੇਰੇ ਹੀ ਗੋਲੀ ਖਾਧੀ ਸੂ। ਨਹੀਂ ਤੇਰਾ ਠੀਕ ਹੈ ਹੁਣ ਬੀਪੀ ਮੰਜੂ?
ਨਹੀਂ, ਘੱਟ ਹੈਗਾ ਥੋੜਾ ਜਿਹਾ।
ਘੱਟ ਹੈ?
ਹੂੰ।
ਚੱਲ ਤੂੰ ਬਹਿ ਜਾ ਫੇਰ, ਖਲੋ ਨਾ, ਚੱਕਰ ਆ ਜਾਣਗੇ। ਨਹੀਂ ਤੇ ਫਿਰ ਘਰ ਦਾ ਕੰਮ ਕਿਰਨ ਕੌਣ ਵੇਖੇਗਾ?
ਚਲੋ ਕੋਈ ਗੱਲ ਨਹੀਂ ਭਾਬੀ ਜੀ, ਫਿਰ ਮੈਂ ਇਸ ਤਰ੍ਹਾਂ ਕਰਦੀ ਹਾਂ, ਮੈਂ ਆਫਿਸ ਫੋਨ ਕਰ ਦਿੰਦੀ ਹਾਂ ਤੇ ਮੈਂ ਛੁੱਟੀ ਲੈ ਲੈਂਦੀ ਹਾਂ।
ਹਾਂ
ਠਹਿਰ ਪੁੱਤਰ ਠਹਿਰ, ਆਫਿਸ ਫੋਨ ਕਰਨ ਦੀ ਕੋਈ ਲੋੜ ਨਹੀਂ।
ਕਿਉਂ ਮੰਮੀ?
ਅਹ ਤੂੰ ਕੋਈ ਨਹੀਂ ਪ੍ਰੋਗਰਾਮ ਬਣਾਇਆ ਨਾ ਜਾਣ ਦਾ ਆਫਿਸ, ਤੂੰ ਜਾ, ਮੈਂ ਆਪੇ ਰਸੋਈ ਦਾ ਕੰਮ ਕਰ ਲਾਂਗੀ, ਰੋਟੀ ਪਾਣੀ ਬਣਾ ਲਾਂਗੀ, ਤੂੰ ਜਾ।
ਲੈ ਆ ਲੈ, ਇਹ ਰੋਟੀ ਬਣਾਉਣਗੇ ਨਹੀਂ, ਸਾਰੀ ਉਮਰ ਤੇ ਰੋਟੀ ਬਣਾਈ ਕੋਈ ਨਹੀਂ ਜੇ, ਤੇ ਹੁਣ ਬਣਾਉਣਗੇ ਤੇ ਲੋਕਾਂ ਨੇ ਵੇਖ ਕੇ ਸਾਨੂੰ ਗੋਡੇ ਗੋਡੇ ਸੁਆਹ ਪਾਣੀ ਸਾਡੇ ਸਿਰ ਦੇ ਵਿੱਚ ਤੇ ਸਾਨੂੰ ਗੱਲਾਂ ਕਰਨੀਆਂ ਛੱਤੀ ਸੌ। ਉਹਨਾਂ ਕਹਿਣਾ ਦਸ ਤਿੰਨ ਤਿੰਨ ਨੂੰਹਾਂ ਦੇ ਹੁੰਦੇ ਸੁੰਦੇ ਤੇ ਮਾਤਾ ਰਸੋਈ 'ਚ ਭਾਂਡੇ ਵੀ ਧੋਂਦੀ ਜੇ।
ਬੀਜੀ, ਅੱਜ ਤੱਕ ਕੋਈ ਕੰਮ ਕੀਤਾ ਜੇ ਜਾਂ ਤੁਸੀਂ ਅੱਜ ਕਰਨ ਲੱਗੇ ਹੋ, ਉਹ ਵੀ ਇਹਨੂੰ ਦੱਸਣ ਵਾਸਤੇ ਕਿ ਮੈਂ ਕੰਮ ਕਰ ਲਾਂਗੀ?
ਹਾਂ,
ਕਿਹੜਾ ਕੰਮ ਕੀਤਾ ਜੀ, ਦੱਸੋ ਮੈਨੂੰ। ਸਾਡੇ ਹੁੰਦਿਆਂ ਤੁਸੀਂ ਇੱਕ ਗਲਾਸ ਤੱਕ ਨਹੀਂ ਚੁੱਕਿਆ ਤੇ ਉਹਨੂੰ ਕਹਿਣ ਦੇ ਜਾ ਤੂੰ ਕੰਮ, ਜਾ ਤੂੰ ਕੰਮ, ਮੈਂ ਆਪੇ ਸਾਂਭ ਲਾਂਗੀ। ਚਾਹ ਤੁਹਾਡੇ ਕੋਲ ਬਣਦੀ ਨਹੀਂ ਤੇ ਸਾਰੀ ਰਸੋਈ 'ਚ ਕੰਮ ਕੀ ਸਾਂਭਣਾ ਜੇ?
ਇਹਨਾਂ ਨੂੰ ਪੁੱਛ ਚੀਨੀ ਪੱਤੀ ਵਾਲੇ ਡੱਬੇ ਕਿੱਥੇ ਪਏ ਨੇ, ਇਹਨਾਂ ਨੂੰ ਪਤਾ?
ਦੱਸੋ। ਨਹੀਂ, ਸਾਡੇ ਤੋਂ ਪਹਿਲਾਂ ਤੁਸੀਂ ਕਹਿਣ, ਤੁਹਾਡੇ ਤੋਂ ਪਹਿਲਾਂ ਮੈਂ ਹੀ ਉਹ ਕੰਮ ਕਰਦੀ ਰਹੀ ਹਾਂ, ਤੇ ਅਸੀਂ ਬਚਪਨ 'ਚ ਥੋੜੀ ਤੁਹਾਡੇ ਘਰ ਆ ਜਾਣਾ ਸੀ। ਥੋੜਾ ਸੋਚੋ ਨਾ ਤੁਸੀਂ, ਤੇ ਤੁਸੀਂ ਹੀ ਕਰਨਾ ਹੀ, ਅਸੀਂ ਥੋੜੀ ਕਰ ਦੇਣਾ ਸੀ। ਪਰ ਜਦੋਂ ਦੇ ਅਸੀਂ ਆਏ ਆ, ਪਰ ਅਸੀਂ ਦੋਨੋਂ ਅਸੀਂ ਲੱਗੀਆਂ ਹੀ ਆ ਕੰਮ ਕਰਨ, ਤੁਸੀਂ ਤਾਂ ਇੱਕ ਵਾਰੀ ਵੀ ਨਹੀਂ ਕੰਮ ਕੀਤਾ। ਅੱਜ ਤੁਹਾਨੂੰ ਸਾਰੇ ਰਸਤੇ ਯਾਦ ਆ ਗਏ ਆ, ਅੱਜ ਮੈਂ ਕੰਮ ਕਰ ਦਾਂਗੀ, ਤੂੰ ਜਾ ਪੁੱਤਰ। ਤੇ ਅਸੀਂ ਪੁੱਤਰ ਨਹੀਂ ਹੈ?
ਚਲੋ ਕੋਈ ਗੱਲ ਨਹੀਂ।
ਕੋਈ ਨਹੀਂ ਕਿਰਨ, ਨਹੀਂ
ਨਹੀਂ ਪੁੱਤਰ, ਤੇਰੀ ਤੇ ਕੋਈ ਗੱਲ ਹੀ ਨਹੀਂ ਗੀ।
ਹਾਂਜੀ ਹਾਂਜੀ।
ਤੈਨੂੰ ਥੋੜਾ ਕੋਈ ਕੁਛ ਕਹਿੰਦਾ ਪਿਆ।
ਮੈਂ ਨਾ ਫੋਨ ਕਰ ਦਿੰਦੀ ਹਾਂ, ਫਿਰ ਉਹ ਮੇਰਾ ਵੇਟ ਕਰਨ ਦੇ ਨਾ।
ਹਾਂ ਕੋਈ ਗੱਲ, ਤੂੰ ਉਹਨਾਂ ਨੂੰ ਫੋਨ ਕਰ ਦੇ ਬਾਊ ਬਈ ਮੈਂ ਹਜੇ ਦੋ ਕੁ ਦਿਨ ਨਹੀਂ ਆ ਸਕਦੀ, ਤੇ ਉਸ ਤੋਂ ਬਾਅਦ ਕਾਕੇ ਤੂੰ ਚਲੀ ਜੀ, ਠੀਕ ਹੈ? ਜਾ ਮੇਰਾ ਪੁੱਤ, ਆ ਕੱਪੜੇ ਕੁਪੜੇ ਬਦਲ ਲੈ, ਨਾਈਟ ਸੂਟ ਪਾ ਲੈ, ਰਸੋਈ 'ਚ ਗੰਦੀ ਹੋ ਜਾਏਗੀ।
ਹਾਂਜੀ। ਹੈਲੋ। ਹਾਂਜੀ ਸਰ। ਹਾਂਜੀ ਹਾਂਜੀ, ਨਹੀਂ ਨਹੀਂ, ਐਕਚੁਅਲੀ ਗੱਲ ਇਹ ਹੈਗੀ ਆ, ਮੈਂ ਨਹੀਂ ਆਉਣਾ ਅੱਜ, ਮੈਂ ਕੱਲ੍ਹ ਵੇਖਾਂਗੀ। ਅੱਜ ਨਾ ਮੈਨੂੰ ਥੋੜ੍ਹਾ ਜ਼ਰੂਰੀ ਕੰਮ ਪੈ ਗਿਆ। ਹਾਂਜੀ, ਠੀਕ ਹੈ, thank you sir.
ਚਾਹ ਵੇਖਿਆ, ਆਹ ਸਿਆਣੀ ਨੂੰਹ ਦੀ ਗੱਲ, ਸਿਆਣੀ ਧੀ ਦੀ ਆਹ ਗੱਲ ਹੁੰਦੀ ਆ।
ਹਾਂ, ਇਹਨੂੰ ਕਹਿੰਦੇ ਸਮਝਦਾਰ। ਅਗਲੀ ਨੇ ਝੱਟ ਸਾਡਾ ਦੁੱਖ ਸਮਝ ਲਿਆ, ਪਰ ਤੁਸੀਂ ਸਾਡਾ ਅੱਜ ਤੱਕ ਨਹੀਂ ਦੁੱਖ ਸਮਝਿਆ।
ਹਾਂ ਹੈ ਨਹੀਂ। ਚੱਲ ਸਾਹਿਲ ਨੂੰ ਫੋਨ ਕਰਦੇ ਕਿ ਮੰਮਾ ਨੂੰ ਲੈ ਜਾ ਤੇ ਅੱਡੀ ਮਿਲਾ ਲਿਆਵੇ ਮੇਰੀ ਹੈ ਤੇ ਜਾ ਕੇ।
ਹਾਂ, ਮੈਂ ਕਹਿ ਦੇਣੀ। ਪੁੱਤਰ, ਗੁੱਸਾ ਨਾ ਕਰੀ ਸਾਡੀ ਗੱਲ ਦਾ ਕੋਈ।
ਨਹੀਂ ਨਹੀਂ, ਮੈਂ ਬਣਾਉਂਦੀ ਹਾਂ ਫਿਰ।
ਲੈ ਆਪਣੇ ਭੈਣਾਂ ਦਾ ਗੁੱਸਾ ਕਰਨਾ ਸੋ ਵੱਡੀਆਂ ਦਾ।
ਬਸ ਜੇ ਮੈਂ ਠੀਕ ਹੁੰਦੀ ਨਾ, ਤੈਨੂੰ ਮੈਂ ਕਦੀ ਨਹੀਂ ਕਹਿਣਾ ਸੀ।
ਕੋਈ ਗੱਲ ਨਹੀਂ, ਮੈਂ ਨਾ ਫਿਰ ਕਿਚਨ 'ਚ ਜਾਂਦੀ ਹਾਂ, ਬਣਾ ਲੈਂਦੀ ਹਾਂ ਫਟਾਫਟ।
ਹਾਂ, ਪਹਿਲੇ ਕੱਪੜੇ ਬਦਲ ਲੈ।
ਪਹਿਲਾਂ ਕੱਪੜੇ ਬਦਲ।
ਨਹੀਂ ਨਹੀਂ, ਮੈਨੂੰ ਆਦਤ ਆ, ਕੋਈ ਗੱਲ ਨਹੀਂ।
ਨਾ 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 ਨਾ, ਤੂੰ ਕੱਪੜੇ ਬਦਲ ਲੈ, ਕੋਈ ਆ ਗਿਆ ਤੇ ਕਿਸੇ ਨੇ ਕਹਿਣਾ ਆ ਕੀ ਤੁੰਬੀ ਜੀ ਪਾਈ ਹੋਈ ਸੋ। ਨਹੀਂ, ਤੂੰ ਸੋਹਣਾ ਤੇਰਾ ਨਾਈਟ ਸੂਟ ਪਾ ਲੈ, ਕੋਈ ਗੱਲ ਨਹੀਂ, ਉਹ ਅੱਗੇ ਦਾਗ ਲੱਗ ਜਾਂਦੇ ਨੇ ਸੋ।
ਨਹੀਂ ਪੁੱਤਰ, ਨਹੀਂ ਚੰਗਾ ਲੱਗਦਾ।
ਕੋਈ ਗੱਲ ਨਹੀਂ, ਮੈਂ ਐਪਰਨ ਪਾ ਲੈਣੀ, ਮੈਂ ਫਟਾਫਟ ਕਰ ਲੈਣੀ, ਫਿਰ ਮੈਂ ਇੱਕੋ ਵਾਰੀ ਚੇਂਜ
ਅੱਛਾ
ਚਲੋ ਕੋਈ ਗੱਲ ਨਹੀਂ
ਕਰਾਂਗੀ।
ਚੱਲ ਜਾ ਜਾ ਮੇਰਾ ਪੁੱਤ,
ਭੈਣ ਜੀ, ਉਹਨੂੰ ਆਦਤ ਪਈ ਦੀ।
ਹਾਂਜੀ, ਠੀਕ।
ਚਾਹ ਬਣਾ ਦੇ ਸਾਨੂੰ ਇੱਕ ਇੱਕ ਕੱਪ ਪਹਿਲਾਂ ਹੈ।
ਚਾਹ?
ਆਹੋ, ਚਾਹ ਬਣਾ ਦੇ ਪੁੱਤ।
ਹਾਂ,
ਨਹੀਂ ਮੈਂ ਨਹੀਂ ਮੈਂ ਚਾਹ ਨਹੀਂ ਪੀਣੀ, ਮੈਨੂੰ ਲਿਮਕਾ ਦੇ ਦੀ, ਮੇਰਾ ਬੀਪੀ ਘਟਿਆ।
ਲਿਮਕਾ, ਚੱਲ ਤੂੰ ਮੇਰੇ ਵਾਸਤੇ ਕੱਪ ਚਾਹ ਦਾ ਬਣਾ।
ਹਾਂ,
ਤੁਸੀਂ ਚਾਹ ਪੀਣੀ?
ਪੀ ਲਾਂਗੀ ਮੈਂ ਆਪੇ।
ਜਾਂ ਆਪੇ ਬਣ।
ਤੇ ਜਾਓ ਪਰੇ।
ਚਲੋ।
ਬੀਜੀ,
ਹੂੰ। ਨਹੀਂ, ਇਹ ਮਾਤਾ ਦੇ ਚਾਹ ਪੁੱਛਣ ਦਾ ਹਾਲ ਹੀ ਕੋਈ ਨਹੀਂ ਹੋ।
ਮਾਤਾ ਨਾ ਘੁੰਮ ਗਈ ਹੋਈ ਹੈ, ਹੋਰ ਕੋਈ ਗੱਲ।
ਆਹੋ,
ਅਨੂ ਨਾ ਹਜੇ ਨਾ ਨਵੀਂ ਨੂੰਹ ਦੇ ਨਾ ਸ਼ੌਂਕ ਚੜਿਆ, ਲੱਥ ਜਾਏਗਾ।
ਛੇਤੀ ਛੇਤੀ ਲੈ ਜਾਏਗਾ, ਤੂੰ ਟੈਨਸ਼ਨ ਨਾ ਲੈ।
ਨਹੀਂ, ਆਕੜ ਦੀ ਕਿਉਂ ਪਈ ਆ?
ਆਕੜ ਦੇ ਸਾਡਾ ਕੀ ਲੈ ਲੈਣਾ। ਚੱਲ ਤੂੰ ਚਾਹ ਪੀਏ ਤੇ।
ਮੇਰੀ ਗੱਲ ਸੁਣੋ, ਸਾਨੂੰ ਕੀ ਲੈਣਾ ਦੇਣਾ, ਅਸੀਂ ਤੇ ਆਰਾਮ ਨਾਲ ਬਹੀਏ।
ਹਾਂ ਸੁਣਾ। ਅਬੇ।
ਇਹਨਾਂ ਨੇ ਪਹਿਲੀ ਨੂੰ ਨਹੀਂ ਸੀ ਟਿਕਣ ਦਿੱਤਾ ਤੇ ਇਹਦੇ ਨਾਲ ਵੀ ਇਹੀ ਕੁਛ ਕਰਦੀਆਂ ਪਈਆਂ। ਕੀ ਕਰਾਂ ਇਹਨਾਂ ਦਾ ਇਲਾਜ, ਤੇ ਸਮਝ ਨਹੀਂ ਆਉਂਦੀ ਪਈ।